ਦੇ ਟੈਕਸ ਵਿਭਾਗ ਵੱਲੋਂ, G S T department ਵੱਲੋਂ ਸਰਵਿਸ ਸੈਕਟਰ ਦੇ ਡੀਲਰ ਨੂੰ ਰਜਿਸਟਰ ਕਰਨ ਲਈ ਮਿਤੀ ਦਸ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਦਸ ਫਰਵਰੀ ਦੋ ਹਜ਼ਾਰ ਪੱਚੀ ਤੱਕ ਇੱਕ ਸਪੈਸ਼ਲ ਸਰਵੇ ਦਾ ਅਭਿਆਨ ਚਲਾਇਆ ਜਾ ਰਿਹਾ, ਜਿਸ ਦੌਰਾਨ ਅਸੀਂ ਟੀਮਾਂ ਬਣਾ ਕੇ, ਸਰਵੇ ਦੀਆਂ ਟੀਮਾਂ ਉਹਨਾਂ ਸਰਵਿਸ ਪ੍ਰੋਵਾਈਡਰਸ ਦੇ ਦੁਆਰ ਤੇ ਜਾ ਕੇ ਉਹਨਾਂ ਦਾ ਡਾਟਾ ਕਲੈਕਟ ਕਰਨੀ ਹੈ ਤੇ ਉਹਨਾਂ ਨੂੰ ਰਜਿਸਟ੍ਰੇਸ਼ਨ ਲੈਣ ਦੇ ਵਿੱਚ ਮਦਦ ਕਰਨੀ ਹੈ।
ਸਰ, ਇਹ ਅਭਿਆਨ ਜਿਹੜਾ ਹੈ ਪੂਰੇ ਫਿਰੋਜ਼ਪੁਰ ਜ਼ਿਲ੍ਹੇ 'ਚ ਚਲਾਇਆ ਜਾ ਰਿਹਾ?
ਇਹ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਅ, ਜਿੰਨੇ ਟੋਟਲ ਵਾਰਡ ਨੇ ਪੰਜ, ਇੱਕ, ਦੋ, ਤਿੰਨ, ਚਾਰ, ਪੰਜ, ਉਹਨਾਂ ਸਾਰੇ ਵਾਰਡਾਂ ਵਿੱਚ ਅ, ਅ, ਨਾਲੋਂ ਨਾਲ ਚਲਾਇਆ ਜਾ ਰਿਹਾ।
ਤੇ ਸਰ, ਇਹਦੇ ਵਿੱਚ ਸਰ ਕਿਹੜੇ ਕਿਹੜੇ, ਅਗਰ ਆਪਾਂ ਨੂੰ ਐਕਸਪਲੇਨ ਕਰਦੇ ਵੀ ਕਿਹੜੇ ਕਿਹੜੇ ਇਹਦੇ ਵਿੱਚ ਕੈਟਾਗਰੀ ਦੇ ਲੋਕ ਜਿਹੜੇ ਇਹਦੇ ਵਿੱਚ ਆ ਸਕਦੇ?
ਇਸ ਵਿੱਚ ਟੋਟਲ ਜਿਹੜੇ ਸਰਵਿਸ ਸੈਕਟਰ ਦੇ ਵਿੱਚ ਡੀਲ ਕਰਦੇ ਨੇ, ਉਹ ਸਾਰੇ ਡੀਲਰਾਂ ਨੂੰ ਅਸੀਂ ਸਰਵੇ ਕਰਾਂਗੇ, ਜਿਸ ਵਿੱਚ ਬੇਸਿਕਲੀ ਨੇ saloon, boutique, gymnasium, coaching institutes, visa service providers, consultancy services, air ticket ਜੋ ਬੁਕਿੰਗ ਦੀ ਸਰਵਿਸ ਦਿੰਦੇ ਨੇ। ਇਸ ਤੋਂ ਇਲਾਵਾ laundry service, canteen, catering, mess, restaurants, dhabas, software developers, parking contractors, security service providers, man power supplier, marriage palaces, photography, decorators and architects.
ਤੇ ਸਰਕਾਰ ਦਾ ਮੇਨ ਸਰ, ਜੇਕਰ ਗੱਲ ਕਰੀਏ, ਸਰਕਾਰ ਦਾ ਮੇਨ ਮੋਟਿਵ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਹੈ ਉਹ ਇਸ ਕਾਰਜ ਪ੍ਰਣਾਲੀ ਨਾਲ ਜੋੜਿਆ ਜਾਵੇ।
ਹਾਂ, ਅਸੀਂ ਦੇਖਣ ਦੇ ਵਿੱਚ ਆਇਆ ਕਿ ਗੁੱਡਸ ਦਾ ਜੋ ਟੈਕਸ ਆ ਰਿਹਾ ਹੈ, ਉਹ ਸਰਵਿਸ ਸੈਕਟਰ ਦੇ ਨਾਲੋਂ ਕਿਤੇ ਜ਼ਿਆਦਾ ਹੈ। ਇਸ ਦਾ ਮਤਲਬ ਇਹੀ ਹੈ ਕਿ ਸਰਵਿਸ ਸੈਕਟਰ ਦੇ ਡੀਲਰ ਬਹੁਤ ਘੱਟ ਰਜਿਸਟਰਡ ਹਨ। ਇਸੇ ਅਭਿਆਨ ਦੌਰਾਨ ਅਸੀਂ ਉਹਨਾਂ ਨੂੰ ਵਲੰਟਰੀਲੀ ਮੋਟੀਵੇਟ ਕਰ ਰਹੇ ਹਾਂ ਕਿ ਆਪੇ ਰਜਿਸਟਰ ਕਰਨ। ਇਹ ਨਾ ਹੋਣ ਦੀ ਸੂਰਤ ਵਿੱਚ ਦੂਸਰੇ ਜੋ ਅ, ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਵੇ।